ਬਹੁਤ ਵਧੀਆ ਲੱਗ ਗਿਆ ਸਰ, ਬਹੁਤ ਜ਼ਿਆਦਾ। ਸਾਰਾ ਪ੍ਰੋਸੈਸ ਆਨਲਾਈਨ ਸੀਗਾ, ਬਟ ਅਸੀਂ ਬਹੁਤ ਦੂਰੋਂ ਆਏ ਹਾਂ, ਖਡੂਰ ਸਾਹਿਬ ਲਾਗੋਂ ਆਏ ਹਾਂ, ਤਾਂ ਕਰਕੇ ਸਾਨੂੰ ਇੰਨਾ ਨਹੀਂ ਆਉਣਾ ਪਿਆ ਇੱਥੇ।
ਬਹੁਤ ਵਧੀਆ ਸਟਾਫ ਵਧੀਆ, ਬਹੁਤ ਜ਼ਿਆਦਾ ਜੀ ਰਿਸਪਾਂਸ ਬਹੁਤ ਦਿੱਤਾ ਜੀ, ਫੋਨ 'ਤੇ ਗਾਈਡੈਂਸ ਕੀਤੀ ਬਹੁਤ ਜ਼ਿਆਦਾ ਅਤੇ ਇਹਨਾਂ ਦਾ ਵਧੀਆ ਬੇ ਵਧੀਆ ਬਸ ਡੀਲਿੰਗ ਬਹੁਤ ਜ਼ਿਆਦਾ ਵਧੀਆ ਸਰ ਇਹਨਾਂ ਦੀ। ਸਰ, ਇਹਨਾਂ ਦੀ ਐਡ ਦੇਖੀ ਸੀ ਵੀ ਇੰਨੇ ਇੰਨੇ ਵੀਜ਼ੇ ਆ ਰਹੇ ਨੇ, ਤਾਂ ਅਸੀਂ ਡਿਸਟ੍ਰਿਕਟ ਤਰਨਤਾਰਨ ਤੋਂ ਆਏ ਹਾਂ ਜੀ ਅਤੇ ਇਹਨਾਂ ਦੀ ਐਡ ਦੇਖ ਕੇ ਆਏ ਇਹਨਾਂ ਦੀ।
ਬਹੁਤ ਅਲੱਗ ਆ, ਬਹੁਤ ਜ਼ਿਆਦਾ ਡਿਫਰੈਂਸ ਹੈਗਾ ਆ। ਮਤਲਬ ਇੰਨਾ ਕੁ ਗਾਈਡੈਂਸ ਵਧੀਆ ਕਰਦੇ ਨੇ ਨਾ, ਮਤਲਬ ਸਾਰਾ ਕੁਝ ਦੱਸਦੇ ਆ ਤੁਸੀਂ ਕਿੱਥੇ ਜਾ ਰਹੇ ਹੋ। ਮਤਲਬ ਕੋਈ ਲੀਗ ਇਲੀਗਲ ਕੰਮ ਨਹੀਂ ਹੈ, ਸਾਰਾ ਲੀਗਲ ਕੰਮ ਆ।
ਜੋ ਇਹਨਾਂ ਨੇ ਦੱਸਿਆ ਅਖੀਰ ਤੱਕ ਉਹੀ ਕੀਤਾ ਸਰ, ਜੋ ਇਹਨਾਂ ਨੇ ਵਾਅਦੇ ਕੀਤੇ ਉਹੀ ਪੂਰਾ ਕੀਤਾ ਸਰ ਇਹਨਾਂ ਨੇ।
ਵਿਦਇਨ ਟਵੰਟੀ ਫਾਈਵ ਡੇਜ਼ 'ਚ ਮੇਰਾ ਵੀਜ਼ਾ ਆਇਆ।
ਓਨਲੀ twenty five days?
ਹਾਂਜੀ।
ਪਰ ਇਹਨਾਂ ਦੀ ਜਿਹੜੀ ਐਸ ਇਹਨਾਂ ਦੀ ਮਿਹਨਤ ਸਦਕਾ ਹੀ ਇਹ ਜਿਹੜਾ ਵੀਜ਼ਾ ਜਿਹੜਾ ਪੱਚੀ ਡੇਜ਼ ਵਿੱਚ ਲੱਗਿਆ।
ਜੀ। ਸਤਿ ਸ਼੍ਰੀ ਅਕਾਲ, ਸਿਟੀ ਹੈਡਲਾਈਨ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਇੱਕ ਵਾਰ ਫਿਰ ਪਹੁੰਚੇ ਹਾਂ Vision ਗਰੁੱਪ, ਜਿੱਥੇ ਇੱਕ ਬੱਚੇ ਦਾ ਫਿਰ ਇੱਕ ਵਾਰ Vision ਗਰੁੱਪ ਵਾਲਿਆਂ ਨੇ ਜਿਹੜਾ ਸੁਪਨਾ ਪੂਰਾ ਕੀਤਾ। ਸਾਡੇ ਨਾਲ ਮੌਜੂਦ ਨੇ। ਅ, ਸਭ ਤੋਂ ਪਹਿਲਾਂ congratulations।
Thank you sir, thank you.
ਕੀ ਨਾਮ ਹੈ?
Jaspinder.
ਅ, ਕਿਉਂ, ਕਿੱਦਾਂ ਦਾ ਲੱਗ ਰਿਹਾ ਕਿ ਅੱਜ ਤੁਹਾਡਾ ਜਿਹੜਾ ਵੀਜ਼ਾ ਤੁਹਾਡੇ ਹੱਥਾਂ ਦੇ ਵਿੱਚ ਹੈ?
ਬਹੁਤ ਵਧੀਆ ਲੱਗ ਗਿਆ ਸਰ, ਬਹੁਤ ਜ਼ਿਆਦਾ।
ਲੱਗਿਆ ਸੀ, ਉਮੀਦ ਸੀ, ਕੋਈ ਰਿਫਿਊਜ਼ਲ ਵਗੈਰਾ ਸੀ ਪਹਿਲਾਂ?
ਨਹੀਂ ਸਰ, ਮੇਰਾ ਫਰੈਸ਼ ਕੇਸ ਆ।
ਫਰੈਸ਼ ਕੇਸ ਸੀ।
ਹਾਂਜੀ।
ਤੇ ਕਿ- ਅ, ਕਿੱਦਾਂ ਦਾ ਮਹਿਸੂਸ ਕਰ ਰਹੇ ਕਿ ਅ, ਕਿੰਨੇ ਗੇੜੇ ਤੁਹਾਨੂੰ ਕੱਟਣੇ ਪਏ ਜੇ ਗੱਲ ਕਰੀਏ ਇੱਥੇ?
ਸਾਰਾ ਪ੍ਰੋਸੈਸ ਆਨਲਾਈਨ ਸੀਗਾ, ਬਟ ਅਸੀਂ ਬਹੁਤ ਦੂਰੋਂ ਆਏ ਹਾਂ, ਖਡੂਰ ਸਾਹਿਬ ਲਾਗੋਂ ਆਏ ਹਾਂ, ਤਾਂ ਕਰਕੇ ਸਾਨੂੰ ਇੰਨਾ ਨਹੀਂ ਆਉਣਾ ਪਿਆ ਇੱਥੇ, ਬਟ ਗਾਈਡੈਂਸ ਸਾਨੂੰ ਵਧੀਆ ਵਧੀਆ ਹੁੰਦੀ ਆ।
ਹੂੰ, ਹੁਣ ਕਿੱਥੇ ਚੱਲੇ ਹੋ ਫਿਰ?
ਬਸ ਹੁਣ ਕੈਨੇਡਾ।
ਖੁਸ਼ੀ ਪੂਰੀ ਹੈ ਹੁਣ?
ਹਾਂਜੀ ਸਰ।
ਅ, ਸਰ, ਕਿ ਕਿੱਦਾਂ ਦਾ ਲੱਗ ਰਿਹਾ ਕਿ ਹੁਣ ਜਿਹੜਾ Vision ਗਰੁੱਪ ਨੇ ਇੱਕ ਤੁਹਾਡੇ ਸੁਪਨੇ ਜਿਹੜੇ ਨੇ ਉਹ ਪੂਰੇ ਕੀਤੇ?
ਹਾਂਜੀ ਸਰ, ਬਹੁਤ ਵਧੀਆ ਲੱਗਾ ਇਹਨਾਂ ਦਾ, ਬਹੁਤ ਵਧੀਆ ਸਟਾਫ ਵਧੀਆ, ਬਹੁਤ ਜ਼ਿਆਦਾ ਜੀ ਰਿਸਪਾਂਸ ਬਹੁਤ ਦਿੱਤਾ ਜੀ, ਫੋਨ 'ਤੇ ਗਾਈਡੈਂਸ ਕੀਤੀ ਬਹੁਤ ਜ਼ਿਆਦਾ ਅਤੇ ਇਹਨਾਂ ਦਾ ਵਧੀਆ ਬੇ ਵਧੀਆ ਬਸ ਡੀਲਿੰਗ ਬਹੁਤ ਜ਼ਿਆਦਾ ਵਧੀਆ ਸਰ ਇਹਨਾਂ ਦੀ। Thank you.
ਕਿੱਦਾਂ Vision ਗਰੁੱਪ ਕਿੱਦਾਂ ਪਹੁੰਚੇ ਸਰ?
ਸਰ, ਇਹਨਾਂ ਦੀ ਐਡ ਦੇਖੀ ਸੀ ਵੀ ਇੰਨੇ ਇੰਨੇ ਵੀਜ਼ੇ ਆ ਰਹੇ ਨੇ, ਤਾਂ ਅਸੀਂ ਡਿਸਟ੍ਰਿਕਟ ਤਰਨਤਾਰਨ ਤੋਂ ਆਏ ਹਾਂ ਜੀ ਅਤੇ ਇਹਨਾਂ ਦੀ ਐਡ ਦੇਖ ਕੇ ਆਏ ਇਹਨਾਂ ਦੀ ਵੀ ਇਹ ਬਹੁਤ ਵ- ਵਧੀਆ ਗਾਈਡ ਕਰਦੇ ਆ ਜੀ ਬੱਚੇ ਨੂੰ।
ਅ, ਬਾਕੀ ਅ, ਬਾਹਰ ਭੇਜਣ ਵਾਲੇ ਏਜੰਟਾਂ ਦੇ ਨਾਲੋਂ Vision ਗਰੁੱਪ ਕਿਸ ਤਰ੍ਹਾਂ ਦਾ ਲੱਗਾ?
ਬਹੁਤ ਅਲੱਗ ਆ, ਬਹੁਤ ਜ਼ਿਆਦਾ ਡਿਫਰੈਂਸ ਹੈਗਾ ਆ। ਮਤਲਬ ਇੰਨਾ ਕੁ ਗਾਈਡੈਂਸ ਵਧੀਆ ਕਰਦੇ ਨੇ ਨਾ, ਮਤਲਬ ਸਾਰਾ ਕੁਝ ਦੱਸਦੇ ਆ ਤੁਸੀਂ ਕਿੱਥੇ ਜਾ ਰਹੇ ਹੋ। ਮਤਲਬ ਕੋਈ ਲੀਗ ਇਲੀਗਲ ਕੰਮ ਨਹੀਂ ਹੈ, ਸਾਰਾ ਲੀਗਲ ਕੰਮ ਆ।
ਹੂੰ, ਅਕਸਰ ਦੇਖਿਆ ਜਾਂਦਾ ਵੀ ਸਰ ਖੱਜਲ ਖਵਾਰ ਬੜਾ ਹੋਣਾ ਪੈਂਦਾ ਵੀ ਜੇ ਕਿਸੇ ਏਜੰਟ ਕੋ ਗਏ ਪਹਿਲਾਂ ਤਾਂ ਸਾਨੂੰ ਪਤਾ ਨਹੀਂ ਹੁੰਦਾ ਵੀ ਆਪਾਂ ਕਰਨਾ ਕੀ ਹੈ, ਕਿਸ ਤਰ੍ਹਾਂ ਕਰਨਾ, ਤੇ ਇੱਕ ਭਰੋਸਾ ਜਦੋਂ ਨਾ ਬਣੇ ਫਿਰ ਅਗਲਾ ਫਿਰ ਅ, ਪਿੱਛੇ ਹੁੰਦਾ, ਪਰ ਇੱਥੇ ਇਸ ਤਰ੍ਹਾਂ ਦਾ ਕੁਝ ਲੱਗਿਆ?
ਨਹੀਂ ਸਰ, ਇੱਥੇ ਕੁਛ ਨਹੀਂ। ਜੋ ਇਹਨਾਂ ਨੇ ਦੱਸਿਆ ਅਖੀਰ ਤੱਕ ਉਹੀ ਕੀਤਾ ਸਰ, ਜੋ ਇਹਨਾਂ ਨੇ ਵਾਅਦੇ ਕੀਤੇ ਉਹੀ ਪੂਰਾ ਕੀਤਾ ਸਰ ਇਹਨਾਂ ਨੇ। ਜੋ ਗਾਈਡੈਂਸ ਕੀਤੀ ਇਹਨਾਂ ਨੇ ਵੀ ਇਸ ਤਰ੍ਹਾਂ ਕਰਕੇ ਤੁਹਾਡਾ ਇਹ ਆਹ ਹੋਇਆ ਪ੍ਰੋਸੈਸ ਹੋਊਗਾ, ਇਸ ਤਰ੍ਹਾਂ ਹੋਊਗਾ, ਉਹ ਸਾਰਾ ਅਸਰ ਹੋਇਆ।
ਹੂੰ, ਸਰ ਕਿੰਨੇ ਟਾਈਮ ਦੇ ਵਿੱਚ ਲੱਗਿਆ?
ਵਿਦਇਨ ਟਵੰਟੀ ਫਾਈਵ ਡੇਜ਼ 'ਚ ਮੇਰਾ ਵੀਜ਼ਾ ਆਇਆ।
ਓਨਲੀ twenty five days?
ਹਾਂਜੀ।
ਲੱਗਿਆ ਸੀ ਵੀ ਇੰਨੇ ਦਿਨਾਂ 'ਚ ਆ ਜਾਊਗਾ?
ਨਹੀਂ ਸਰ।
ਨਹੀਂ ਨਹੀਂ, ਬਿਲਕੁਲ ਨਹੀਂ।
ਸਰ, ਲੱਗਿਆ ਸੀ?
ਨਹੀਂ ਸਰ, ਪਰ ਇਹਨਾਂ ਦੀ ਜਿਹੜੀ ਐਸ ਇਹਨਾਂ ਦੀ ਮਿਹਨਤ ਸਦਕਾ ਹੀ ਇਹ ਜਿਹੜਾ ਵੀਜ਼ਾ ਜਿਹੜਾ ਪੱਚੀ ਡੇਜ਼ ਵਿੱਚ ਲੱਗਿਆ।
ਜੀ।
ਹਾਂਜੀ।
ਤੇ ਹੁਣ ਅੱਗੇ ਦੀ ਕੀ ਪਲੈਨਿੰਗ ਹੈ ਤੁਹਾਡੀ ਉੱਥੇ ਜਾ ਕੇ ਫਿਰ?
ਬਸ ਸਟੱਡੀ ਕਰਾਂਗੇ, ਨਾਲ ਫਿਰ ਜੋਬ ਕਰਾਂਗੇ, ਮਤਲਬ ਸਾਰਾ ਕੁਝ ਵਧੀਆ ਵੈਲ ਸੈਟਲ ਕਰਾਂਗੇ। ਔਰ
ਜੀ, ਇਸ- ਕ- ਜਾਣਾ ਕਦੋਂ ਹੈ ਹੁਣ?
ਮਈ ਇਨਟੇਕ ਹੈ ਮੇਰਾ।
ਹਾਂ ਸਰ, ਕੀ ਕਹਿਣਾ ਚਾਹੋਗੇ ਫਿਰ ਅ, ਹੋਰ ਲੋਕਾਂ ਨੂੰ ਜਿਹੜੇ ਬਾਹਰ ਜਾਣਾ ਚਾਹੁੰਦੇ ਨੇ, Vision ਗਰੁੱਪ ਕਿਸ ਤਰ੍ਹਾਂ ਦਾ ਹੈ?
ਸਰ, ਉਹਨਾਂ ਨੂੰ ਇਹੋ ਗਾਈਡ ਕਰਾਂਗੇ ਵੀ Vision ਗਰੁੱਪ ਬਹੁਤ ਵਧੀਆ ਕੰਮ ਡੀਲਿੰਗ ਕਰਦਾ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ।